ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਰਣਬੀਰ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲਬਾਤ ਤੋਂ ਭੱਜਣ ਵਾਲਾ ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲਬਾਤ ਤੋਂ ਭਜਾਉਣਾ ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਲਕਾ ਵਿਧਾਇਕ ਰਣਬੀਰ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਪੇਠੇ ਛੁਰਾ ਮਾਰਨ ਵਾਲੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਇਸ ਟਾਈਮ ਤੇ ਪਿੰਡ ਕੁਤਬਦੀਨ ਵਾਲਾ ਦੇ ਵਿੱਚ ਅਸੀਂ ਖੜ੍ਹੇ ਹਾਂ। ਮੇਰੇ ਪਿੱਛੇ ਵੇਖ ਰਹੇ ਜੋ ਕੁਤਬਦੀਨ ਵਾਲੇ ਨਗਰ ਦਾ ਜਿਹੜਾ ਸਕੂਲ ਆ, ਜੋ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਹਲਕਾ ਵਿਧਾਇਕ ਅੱਜ ਇੱਥੇ ਪਹੁੰਚੇ ਸਨ। ਜਦੋਂ ਹਲਕਾ ਵਿਧਾਇਕ ਜੀ ਆਉਣਾ ਸੀ, ਅਸੀਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਇਕੱਤਰ ਹੋਏ ਸੀ ਤੇ ਪ੍ਰਸ਼ਾਸਨ ਨੇ ਆਵਾਜ਼ ਜਿਹੜਾ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਚਾ ਪੰਜ ਬੰਦਿਆਂ ਨੂੰ ਅੰਦਰ ਜਾ ਕੇ ਹਲਕਾ ਵਿਧਾਇਕ ਦੇ ਨਾਲ ਸਵਾਲ ਸਵਾਲ ਜਵਾਬ ਜਿਹੜਾ ਉਹ ਕਰਾਏ ਜਾਣਗੇ। ਪਹਿਲਾਂ ਵਿਸ਼ਵਾਸ ਦਵਾਇਆ ਗਿਆ, ਫਿਰ ਉਹ ਤੋਂ ਮੁਨਕਰ ਹੋਏ ਆ, ਮੁੱਕਰ ਗਏ ਆ ਤੇ ਹਲਕਾ ਵਿਧਾਇਕ ਜਿਹੜਾ ਉਹ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਜਦੋਂ ਭੱਜਿਆ ਵਾ ਤੇ ਕਿਸਾਨਾਂ ਦੇ ਵੱਲੋਂ ਕਾਲੇ ਝੰਡੇ ਵਿਖਾ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਆ। ਉਹਨਾਂ ਨੂੰ ਅਸੀਂ ਸਵਾਲ ਪੁੱਛਣੇ ਸੀ ਕਿ ਜੋ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਸੀ, ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀ ਕਿ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਸੀ? ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਗੱਦਾਰੀ ਕਿਉਂ ਕੀਤੀ? ਪੇਠੇ ਕਿਉਂ ਛੁਰਾ ਮਾਰਿਆ? ਇਹ ਸਵਾਲ ਪੁੱਛਣੇ ਸੀ। ਜਿਹੜੀਆਂ ਟਰਾਲੀ ਚੋਰੀਆਂ ਚੋਰੀ ਹੋਈਆਂ ਵਾ, ਹਲਕਾ ਵਿਧਾਇਕ ਜੋ ਗੁਰਲਾਲ ਘਨੌਰ ਤੇ ਉਹਦੀ ਜੁੰਡਲੀ ਨੇ ਕੀਤੀਆਂ, ਉਹਨਾਂ ਤੇ ਐਫ ਆਰ ਆਈ ਕਿਉਂ ਨਹੀਂ ਦਰਜ ਕੀਤੀ? ਉਹਨਾਂ ਦੀ ਵਿਧਾਨ ਸਭਾ ਦੇ ਵਿੱਚੋਂ ਮੈਂਬਰਸ਼ਿਪ ਖਾਰਜ ਕਿਉਂ ਨਹੀਂ ਕੀਤੀ? ਇਹ ਸਵਾਲ ਸੀ। ਨਾਲ ਜਿਹੜੀਆਂ ਜਿਹੜਾ ਸਮਾਨ ਪੱਖੇ ਜਾਂ ਹੋਰ ਸਾਜੋ ਸਮਾਨ ਸੀ ਜਿਹੜਾ ਇਹ ਪ੍ਰਸ਼ਾਸਨ ਦੀ ਨਿਗਾਹ ਦੇ ਹੇਠ ਚੋਰੀ ਹੋਇਆ, ਉਹ ਸਵਾਲ ਪੁੱਛਣੇ ਸੀ। ਲੋਕਲ ਮੰਗਾਂ ਸੀ ਵੀ ਹੜ੍ਹ ਪੀੜਤਾਂ ਨੂੰ ਤੁਸੀਂ ਕਿਹਾ ਸੀ ਕਿ ਅਸੀਂ ਦਿੱਲੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਅਸੀਂ ਵੀਹ ਹਜ਼ਾਰ ਰੁਪਈਆ ਸਾਡੀ ਸਰਕਾਰ ਮੁਆਵਜ਼ਾ ਦਿੰਦੀ ਆ, ਕੋਈ ਆਫਤ ਆ ਜੇ ਤੇ ਅਠਾਹਠ ਸੌ ਰੁਪਈਆ ਦੇ ਕੇ ਸਾਰਤਾ। ਉਹ ਪੁੱਛਣੇ ਸਵਾਲ ਵੀ ਭਾਈ ਹੜ੍ਹ ਪੀੜਤ ਪਿੰਡ ਆ, ਇੱਧਰ ਇਲਾਕੇ ਦੇ ਵਿੱਚ ਆਏ ਜੋ ਤੁਸੀਂ, ਕਿਉਂ ਬਾਕੀ ਜਿਹੜਾ ਖਰਾਬਾ ਤੁਸੀਂ ਕਿਉਂ ਨਹੀਂ ਦਿੱਤਾ? ਤੇ ਅੱਜ ਆਫਤ ਆਈ ਆ, ਕਣਕਾਂ ਸੜ ਰਹੀਆਂ ਵਾ, ਅੱਜ ਤੁਹਾਡੀ ਫਾਇਰ ਬ੍ਰਿਗੇਡ ਕਿੱਥੇ, ਕਿੱਥੇ ਪ੍ਰਸ਼ਾਸਨ? ਤਿੰਨਾਂ ਤਿੰਨਾਂ ਚੌਂ ਕਿ ਚੌਂ ਜੋ ਘੰਟਿਆਂ ਬਾਅਦ ਜਿਹੜੀ ਫਾਇਰ ਬ੍ਰਿਗੇਡ ਪਹੁੰਚ ਰਹੀ ਆ।
ਪੂਰੇ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ ਅਨੇਕਾਂ ਥਾਵਾਂ ਤੇ ਹਜ਼ਾਰਾਂ ਏਕੜ ਜਿਹੜੀ ਉਹ ਕਣਕ ਸੜੀ। ਇਸੇ ਤਰ੍ਹਾਂ ਪੂਰੇ ਪੰਜਾਬ ਦਾ ਹਾਲ ਆ। ਜਦੋਂ ਝੋਨੇ ਦੇ ਵੇਲੇ ਅੱਗ ਲਾਉਂਦੇ ਸੀ ਕਿਸਾਨ, ਤੁਹਾਡੀਆਂ ਸੈਟਲਾਈਟਾਂ ਵੀ ਕੰਮ ਕਰਦੀਆਂ ਸੀ, ਮਿੰਟ ਦੇ ਵਿੱਚ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡ ਪਹੁੰਚ ਜਾਂਦੀਆਂ ਸੀ। ਅੱਜ ਤੁਹਾਡੀਆਂ ਫਾਇਰ ਬ੍ਰਿਗੇਡ ਕਿੱਥੇ ਆ? ਅੱਜ ਕਿਸਾਨਾਂ ਨੂੰ ਜਿਹੜਾ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਸੱਠ ਹਜ਼ਾਰ ਰੁਪਈਆ ਮੁਆਵਜ਼ਾ ਪ੍ਰਤੀ ਏਕੜ ਦਾ ਕਿਸਾਨਾਂ ਨੂੰ ਦਿੱਤਾ ਜਾਵੇ। ਕਿਉਂ ਨਹੀਂ ਤੁਸੀਂ ਬੋਲ ਰਹੇ? ਕਿਉਂ ਮੂੰਹ ਦੇ ਵਿੱਚ ਘੁੰਗਰੂ ਪਾਏ ਹੋਏ ਹਲਕਾ ਵਿਧਾਇਕ ਜੀ ਰਣਬੀਰ ਭੁੱਲਰ ਨੂੰ ਇਹ ਸਵਾਲ ਅਸੀਂ ਸਾਰੇ ਕਿਸਾਨਾਂ ਨੇ ਇਹ ਕਰਨੇ ਸੀ, ਜੀਤੋਂ ਭੱਜੇ ਆ। ਕਾਲੇ ਝੰਡਿਆਂ ਦੇ ਨਾਲ ਵਿਰੋਧ ਕੀਤਾ ਗਿਆ ਵਾ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਆ। ਅਸੀਂ ਦੱਸਣਾ ਚਾਹੁੰਦੇ ਆ ਪੂਰੇ ਪੰਜਾਬ ਦੇ ਹਲਕਾ ਵਿਧਾਇਕਾਂ ਨੂੰ, ਜਿੱਥੇ ਜਿੱਥੇ ਜਾਓਗੇ, ਜੋ ਤੁਸੀਂ ਇਹ ਲੜਾਈ ਆਪਦੇ ਗਲ ਪਾਈ ਆ ਜਿਹੜੀ ਕੇਂਦਰ ਨਾਲ ਸੰਬੰਧਿਤ ਸੀ, ਤੁਹਾਡਾ ਇਸੇ ਤਰ੍ਹਾਂ ਸਵਾਲ ਜਵਾਬ ਜਿਹੜੇ ਉਹ ਕਰਨ ਵਾਸਤੇ ਅੱਗੇ ਵੀ ਇਕੱਠੇ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਅੱਗੇ ਮੰਗ ਪੱਤਰ ਦੇ ਕੇ ਆਏ ਸਾਰੇ, ਠੀਕ ਹੈ ਨਾ? ਹੁਣ ਜਾਂ ਤਾਂ ਕੋਈ ਚੀਜ਼ ਇਹੋ ਜਿਹੀ ਹੋਵੇ ਵੀ ਸਾਡੀ ਉੱਤੇ ਪਹੁੰਚਾਓ। ਜੇ ਆਪਾਂ ਉੱਥੇ ਟੇਢਾ ਜਿਹਾ ਸਵਾਲ ਤਾਂ ਆਪਾਂ ਮੇਰੇ ਕੋਲ ਗੱਲ ਸੁਣੋ, ਪੱਤਰ ਚੀਜ਼ ਦੱਸ ਦਿੰਦੇ ਆ। ਜੇ ਆਪਾਂ ਉੱਥੇ ਟੇਢਾ ਜਿਹਾ ਸਵਾਲ ਪੁੱਛਦੇ, ਜਵਾਬ ਨਹੀਂ ਆਉਂਦਾ ਆਹ ਆਹ ਵੇਖੋ।
ਡਿਪਟੀ ਸਾਹਿਬ, ਬੇਨਤੀ ਸੁਣੋ, ਸਾਡੇ ਹਲਕੇ ਦੇ ਐਮਐਲਏ ਆ ਹਨਾ, ਸਾਡੀਆਂ ਸਥਾਨਕ ਮੰਗਾਂ ਵੀ ਹੈਗੀਆਂ, ਠੀਕ ਆ, ਸ਼ੰਭੂ ਮੋਰਚੇ ਖਨੌਰੀ ਨਾਲ ਵੀ ਹੈਗੀਆਂ ਸੰਬੰਧਿਤ ਅੰਦੋਲਨ ਨਾਲ ਵੀ।
ਬੰਦ ਕਰ ਲੈ ਯਾਰ, ਜੇ ਸਾਡੇ ਨਾਲ ਗੱਲ ਕਰਨੀ।
ਉਹਦੇ ਸਬੰਧ ਵਿੱਚ ਸਾਹੀ ਯਾਰ ਲੋਕਲ ਆਹੀ ਆਪਦੇ ਐਮਐਲਏ ਨੂੰ ਸਵਾਲ ਨਹੀਂ ਪੁੱਛਣੇ, ਪੁੱਛਣੇ ਕਿਹਨੂੰ ਆ?
ਪੁੱਛਣਾ ਕਿਹਨੂੰ? ਅਸੀਂ ਵੋਟਾਂ ਪਾਈਆਂ ਆਪਾਂ ਨੂੰ।
ਠੀਕ ਨਹੀਂ, ਇਹ ਥੋੜੀ ਘਰ ਘਰ ਸਾਡੇ ਗਏ ਆ ਐਮਐਲਏ ਸਾਹਿਬ, ਤੇ ਹੁਣ ਸਾਡਾ ਰਾਈਟ ਬਣਦਾ ਸ਼ਾਂਤਮਈ ਤਰੀਕੇ ਨਾਲ ਗੱਲਬਾਤ ਕਰਨਾ।